8 ਸਾਲ ਦੀ ਕੁੜੀ ਆ ਤੇ ਮੈਨੂੰ ਇਹਦੇ ਨਾਲ ਗਲਤ ਕੰਮ ਹੋਇਆ ਜੀ ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਮੈਂ ਉਹਨਾਂ ਨੂੰ ਗਿਆ ਕਿ ਚਲੋ ਹੁੰਦਾ ਹੀ ਆ ਮਾਫੀ ਉਹਨੂੰ ਮੈਂ ਗਿਆ ਘਰ ਤੇ ਉਹ ਸਭ ਅੱਗੋਂ ਮੇਰੇ ਦਿਵਾਲੇ ਹੋ ਗਏ ਧਮਕੀਆਂ ਦਿੰਦੇ ਆ ਤੈਨੂੰ ਗੋਲੀਆਂ ਮਾਰ ਦਿੰਦੀ ਆ ਉਹ ਕਰਦੇ ਨਾ ਇਹ ਕੁੜੀ ਘਰ ਆਈ ਹੈ ਜਦੋਂ ਉਦੋਂ ਪਤਾ ਲੱਗਾ ਮੈਨੂੰ ਵੀ ਕਾਕੇ ਕੀ ਹੋਇਆ ਕਹਿੰਦੀ ਮੈਨੂੰ ਨੇ ਲਾੜੇ ਨੇ ਕੁਛ ਕਰਤਾ ਉਹਦੀ ਪੁਲਸਾਂ ਨੇ ਆਏ ਕਿ ਇਹਦੇ ਪੁਲਸਾਂ ਲੈ ਕੇ ਆਂਦੇ ਵੀ ਕੋਈ ਗੱਲ ਨਹੀਂ ਕਰਦੇ ਕਾਰਵਾਈ ਇਸ ਔੜੀ ਦੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾੜਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮukh ਸਿੰਘ ਜਿਹੜੇ ਲਾੜੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਸ મતਲਬ ਦੁਖਦਾਈਕ ਘਟਨਾ ਵਾ ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ ਦੀ ਮਾਂ ਨੂੰ ਪਤਾ ਲੱਗਾ ਕਿ ਦੌਰ ਕਿਤੇ ਇਹਦੇ ਘਰ ਦੂ ਗਏ ਆ ਲਾੜੇ ਨੂੰ ਮਤਲਬ ਮਾਰਕੁੱਟਣ ਵਾਸਤੇ ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ ਬਾਪ ਦੇ ਕੋਲੋਂ ਨਹੀਂ ਜੜਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜੜਿਆ ਗਿਆ ਉਹ ਉਹਦੇ ਘਰ ਵਿੱਚ ਗਏ ਤੇ ਲਾੜੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਚ ਹੁਣ ਐਂਟਰੀ ਕੀਤੀ ਨਾ ਖਬਰਦਾਰ ਜੇ ਮੇਰੇ ਘਰ ਤੇ ਐਂਟਰੀ ਕੀਤੀ ਮੈਂ ਤੈਨੂੰ ਗੋਲੀਆਂ ਨਾਲ ਭਾੜ ਦਵਾਗਾ ਇਹ ਇੱਕ ਵਾਰੀ ਨਹੀਂ ਇਹ ਸ਼ਬਦ ਯੂਜ਼ ਕੀਤਾ ਕਾਫੀ ਵਾਰੀ ਕੀਤਾ ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੁੱਤੀ ਆ ਇਹ ਪਰ ਹੁਣ ਕੌਮ ਦੀ ਗੱਲ ਨਹੀਂ ਆ ਇਹ ਇੱਕ ਇਨਸਾਨੀਅਤ ਦੀ ਗੱਲ ਆ ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੇ ਨਜ਼ਰੇ ਚ ਵੇਨੇ ਨਾ ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ ਕਿਉਂਕਿ ਬੇਟੀ ਤੇ ਬੇਟੀ ਆ ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕ ਤਮ ਕੀ ਦੇ ਰਿਹਾ ਵਾ ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨਗਾਰੀ ਵੀ ਬੇਨਤੀ ਆ ਕਿ ਇਹਦੇ ਕੋਲ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਤ ਕੀਤੇ ਜਾਣ ਤੇ ਸਾਨੂੰ ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬੇਨਤੀ ਆ ਇਸ ਪੰਜਾਬ ਦੇ ਤੇ ਮਤਲਬ ਜਿਹੜੀ ਆ ਇਹ ਜਿਹੜੀ ਘਟਨਾ ਵਾ ਇਹ ਮਤਲਬ ਮੱਤੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ ਐ ਇਸ ਮਰਨ ਦਾ ਵਾ ਆਪਣਾ ਮਸੀਹ ਆਗੂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲੇ ਕਰਦਾਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਣਾਉਣਾ ਜਿਹੜਾ ਕਾਂਡ ਹੋਇਆ ਜੋ ਕੇ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ 5 ਸਾਲ ਦੀ ਬੱਚੀ ਹੈ ਤੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ ਉਹਦੇ ਨਾਲ ਰੇਪ ਕੀਤਾ ਗਿਆ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਨਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਉਹ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਇਹ ਮੈਂਟਲੀ ਡਿਸਟਰਬ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਆਂ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਦੰਦੀਆਂ ਕਾਰਮਈਆਂ ਜਿਹੜੀਆਂ ਕਰਦਾ ਸੀ ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਚੋੜ ਇਹ ਨਿਕਲ ਕੇ ਆਉਂਦਾ ਕੇ ਪਿੰਡ ਦੇ ਵਿੱਚ ਇਹ ਘਟਿਆ ਕਿਸਮ ਦੀ ਇਹ ਬੰਦਾ ਜਿਹੜਾ ਜਿਹਨੇ ਇਹ ਕਾਰਵਾਈ ਕੀਤੀ ਹੈ ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਆ ਇਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ ਕਹਿੰਦੀ ਹੈ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆਦਾ ਹੀ ਵਟੇ ਮਾਰ ਕੇ ਇਹਨੂੰ ਪਹੁੰਚਦੀ ਸੀ ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਹੈ ਇਹਨੂੰ ਮੈਂਟਲ ਖਾਨੇ ਲੱਗਣਾ ਚਾਹੀਦਾ ਹੈ ਉਹਦੇ ਫਾਦਰ ਨੇ ਵੀ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੀ ਸਾਨੂੰ ਲਾਮੇ ਕਹੀ ਜਾਂਦੇ ਸੀ ਪਰ ਐਡਾ ਵੱਡਾ ਇਹ ਗਲਤੀ ਕਰੇਗਾ ਐਡੀ ਵੱਡਾ ਅੰਜਾਮ ਦੇਵੇਗਾ ਇਹ ਸਾਡੇ ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ ਪਰ ਇਹ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀਆਂ ਏਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਰਿਆ ਹੁਣ ਜਿਹੜੀ ਅਗਲੀ ਪ੍ਰਕਿਰਿਆ ਜਿਹੜੀ ਆ ਹੁਣ ਵੇਖੋ ਬਿਆਨ ਜੜੇ ਆਗੇ ਆ ਉਹਦੇ ਮਦਰ ਦੇ ਕੁੜੀ ਦੇ ਬਿਆਨ ਹੋ ਰਹੇ ਨੇ ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ ਮੈਡੀਕਲ ਹੋਏਗਾ ਉਹਦੇ ਵਿੱਚ ਜੋ ਵੀ ਜਿਹੜੇ ਇਹਦੇ ਆਪਣਾ ਪ੍ਰੂਫ ਮਿਲਣਗੇ ਉਹ ਸਾਰੇ ਦੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਲੱਗਦਾ ਪਿਆ ਵਾ ਕਿ ਪੁਲਿਸ ਜਿਹੜੀ ਆ ਕੀ ਕਾਰਵਾਈ ਜਿਹੜੀ ਆ ਕੀ ਕਰਨ ਵਿੱਚ ਕਿਤੇ ਨਾ ਕਿਤੇ ਅਣਕਾਨੀ ਰਹੀ ਆ ਕਰਨ ਢਿੱਲ ਗਜ਼ਰਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਿਹਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ ਉਹਨਾਂ ਨੂੰ ਡੀਲ ਕਰ ਰਿਹਾ ਕਿਤੇ ਨਾ ਕਿਤੇ ਸਾਨੂੰ ਜ਼ਮੀਨ ਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ ਇਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਦਾ ਮਿਲਿਆ ਤੇ ਭਾਈਚਾਰਾ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋਡਾਂ ਦੇ ਉੱਤੇ ਆਉਣਾ ਪਏ ਔਰ ਮੈਂ ਖਾਸ ਕਰਕੇ ਮਾਨ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੈਂਟਲੀ ਡਿਸਟਰਬ ਨੇ ਉਹ ਜਿਹੜਿਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦੇ ਆ ਸਮਾਜ ਦੇ ਵਾਸਤੇ ਉਹ ਬੰਦੇ ਜਿਹੜਿਆ ਕਿਤੇ ਨਾ ਕਿਤੇ ਫਿੱਟ ਨਹੀਂ ਬੰਦੇ ਉਹਨਾਂ ਨੂੰ ਮੈਂਟਲ ਖਾਨਾ ਦੇ ਵਿੱਚ ਹੋਣਾ ਚਾਹੀਦਾ ਜੀ ਇਹਨਾਂ ਦੀ ਬੇਟੀ ਕੋ 8 ਸਾਲ ਦੀ ਆ ਤੇ ਉਹ ਕੋ ਪਤਾ ਲੱਗਿਆ ਭੀ ਗੁਰਦੀਪ ਸਿੰਘ ਜਿਹੜੀ ਇਸ ਲਾੜਾ ਜਿਹੜਾ ਉਹ ਛੇਡਸ਼ਾ ਮਰਜੀ ਨੇ ਕੀਤੀ ਆ ਉਹਦੀ ਕਾਰਵਾਈ ਵਾਸਤੇ ਇਨਸਪੈਕਟਰ ਕਰਨਦੀਪ ਫੋਰ ਅਨਚਾਰਜ ਮੂਵਮੈਂਟਸ ਆ ਲਾਏ ਉਹ ਕਾਰਵਾਈ ਕਰੇ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ ਇਹਨੂੰ ਜਲਦੀ ਤੋਂ ਜਲਦੀ ਗੱਲਬਾਤ ਕਰਕੇ ਭੇਜ ਦੱਸ ਜੀ ਮਤਲਬ ਮਾ ਮਾਦੂਰੀ ਦੀ ਗੱਲ ਕਰਦੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਸਿਰਫ ਇੰਨੀ ਗੱਲ ਹੈ ਲੜਕੀ ਨਾਲ ਕੋਈ ਸ਼ਿਖਸ਼ਣ ਹੋਈ ਹੈ ਨਹੀਂ ਨਹੀਂ ਨਾ ਨਾ ਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨ ਦੇ ਮਧਾਰਮ ਜੋ ਕਾਰਵਾਈ ਪੰਦੀ ਕੀਤੀ ਜਾ ਰਹੀ ਹੈ ਐਫ ਆਈ ਆਰ ਕੱਢਤੀ ਗਈ ਰੱਖੀ ਬਿਆਨ ਹੋ ਰਿਹਾ ਬਾਕੀ ਦੋਸ਼ੀ ਦੀ ਭਾਲ ਜਾਰੀ ਹੈ